ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦਾ ਮੈਸੇਜ ਆਇਆ ਸੀ ਕਿ ਧਨਾਸਰੀ ਰਾਗ ਦੇ ਵਿੱਚ ਜਦੋਂ ਹੁਕਮਨਾਮਾ ਸਾਹਿਬ ਆਪਾਂ ਲੈਂਦੇ ਆ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਉਸ ਵਿੱਚ ਇਹ ਸ਼ਬਦ ਆਉਂਦਾ, ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਕਿਉਂਕਿ ਉੱਥੇ ਖੱਖੇ ਦੇ ਪੈਰ ਵਿੱਚ ਜਈਆ ਲੱਗਾ, ਪਰ ਆਪਾਂ ਸੰਗਤ ਜੀ ਸਮਝ ਲੈਂਦੇ ਹਾਂ ਕਿ ਇਹ ਹਾਹਾ ਲੱਗਾ ਹੈ, ਪਰ ਇਹ ਅੱਧਾ ਜਈਆ ਹੈ। ਆਪਾਂ ਇਸ ਦੀ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ ਕਿ ਜਿਹੜਾ ਜਈਆ ਹੁੰਦਾ ਹੁੰਦਾ ਇਸ ਤਰ੍ਹਾਂ ਮੂੰਹ ਬਣਿਆ ਹੁੰਦਾ ਹੈ। ਜਿਵੇਂ ਤੁਸੀਂ ਵੇਖ ਰਹੇ ਹੋ, ਜਈਏ ਦਾ ਮੂੰਹ ਹਮੇਸ਼ਾ ਇਸ ਤਰ੍ਹਾਂ ਬਣਿਆ ਹੋਵੇਗਾ, ਜਿਹੜਾ ਹਾਹਾ ਹੋਵੇਗਾ ਉਹ ਇਸ ਤਰ੍ਹਾਂ ਹੋਵੇਗਾ, ਉਹਦੀ ਬਣਾਵਟ ਇਸ ਪਾਸੇ ਹੋਵੇਗੀ ਤੇ ਜਈਏ ਦੀ ਇਸ ਪਾਸੇ ਹੋਵੇਗੀ। ਇਹ ਧਿਆਨ ਰੱਖਣਾ, ਕਿਉਂਕਿ ਜਈਏ ਦੇ ਵਿੱਚੋਂ ਗੁਰਬਾਣੀ ਦੇ ਵਿੱਚ ਕਿਤੇ ਵੀ ਪੈਰ ਵਿੱਚ ਜਈਆ ਲੱਗਾ ਹੈ ਜਾਂ ਵੈਸੇ ਜਈਆ ਨਾਲ ਜਈਆ ਲੱਗਾ ਆਉਂਦਾ ਹੈ, ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਮੰਨ ਲਓ ਕਿ ਜਈਏ ਨੂੰ ਸਿਹਾਰੀ ਪਈ ਹੋਈ ਹੈ, ਜੇ ਮੰਨ ਲਓ ਇੱਥੇ ਜਈਏ ਨੂੰ ਸਿਹਾਰੀ ਆ ਜਾਂਦੀ ਤੇ ਇਹ ਤੁਸੀਂ ਵੇਖਣਾ ਕਿ ਜਈਏ ਦੇ ਵਿੱਚ ਤਿੰਨ ਅੱਖਰ ਨਿਕਲਦੇ ਨੇ, ਸਿਹਾਰੀ ਤਿੰਨ ਅੱਖਰਾਂ ਨੂੰ ਕਿਹੜੇ ਨੂੰ ਪੈਂਦੀ ਹੈ? ਊੜੇ ਨੂੰ ਪੈਂਦੀ ਸਿਹਾਰੀ ਜਾਂ ਐੜੇ ਨੂੰ ਪੈਂਦੀ ਜਾਂ ਈੜੀ ਨੂੰ ਪੈਂਦੀ? ਈੜੀ ਨੂੰ ਸਿਹਾਰੀ ਪੈਂਦੀ ਹੈ, ਇੱਥੇ ਈੜੀ ਸਿਹਾਰੀ ਬਣ ਜਾਣਾ। ਜੇ ਜਈਏ ਨੂੰ ਔਂਕੜ ਹੈ ਫਿਰ ਊੜੇ ਔਂਕੜ ਹੁੰਦਾ ਹੈ, ਜੇ ਜਈਏ ਨੂੰ ਕੰਨਾ ਫਿਰ ਐੜੇ ਕੰਨਾ ਬਣ ਜਾਂਦਾ ਹੈ। ਇਸ ਤਰ੍ਹਾਂ ਇਹ ਧਿਆਨ ਰੱਖਣਾ ਕਿ ਜਈਏ ਨੂੰ ਜਿਹੜੀ ਲਗਾ ਮਾਤਰਾ ਲੱਗੀ ਉਸ ਹਿਸਾਬ ਦੇ ਨਾਲ ਉਹਨੇ ਉਹ ਅੱਖਰ ਬਣਨਾ ਹੁੰਦਾ ਹੈ। ਗੁਰਬਾਣੀ ਵਿੱਚ ਇਹ ਸ਼ਬਦ ਆਉਂਦਾ ਜਦੋਂ ਆਪਾਂ ਹੁਕਮਨਾਮਾ ਸਾਹਿਬ ਲੈਂਦੇ ਆ, ਕਿਰਪਾ ਕਟਾਖ ਅਵਲੋਕਨ ਕੀਨੋ। ਕਈ ਸੰਗਤਾਂ ਪੜ੍ਹ ਜਾਂਦੀਆਂ ਕਟਾਖ, ਕਿ ਜਿਹੜਾ ਜਈਆ ਲੱਗਾ ਇਹਨੂੰ ਉਚਾਰ ਨਹੀਂ ਕਰਦੀਆਂ। ਕਈ ਪੜ੍ਹਦੇ ਕਟਾਖਿਆ, ਕਟਾਖਿਆ ਉਚਾਰਨ ਨਹੀਂ ਕਰਨਾ, ਐੜੇ ਕੰਨਾ ਉਚਾਰਨ ਨਹੀਂ ਹੈ ਇੱਥੇ। ਸੰਗਤ ਜੀ, ਇੱਥੇ ਜਿਹੜਾ ਉਚਾਰਨ ਬਣੇਗਾ ਕੱਕਾ ਟੈਂਕੇ ਕੰਨਾ ਖੱਖੇ ਸਿਹਾਰੀ ਐੜਾ ਮੁਕਤਾ। ਉਚਾਰਨ ਵਾਸਤੇ ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਚਾਰਨ ਵਾਸਤੇ ਇਸ ਤਰ੍ਹਾਂ ਹੈ ਜਦੋਂ ਆਪਾਂ ਉਚਾਰਨ ਕਰਨਾ, ਕਟਾਖਿਆ ਖੱਖੇ ਸਿਹਾਰੀ ਐੜਾ ਮੁਕਤਾ, ਖਿਆ ਕਟਾਖਿਆ, ਇਸ ਤਰ੍ਹਾਂ ਉਚਾਰਨ ਕਰਨਾ, ਕਟਾਖਿਆ ਨਹੀਂ ਕਹਿਣਾ। ਜੇ ਆਪਾਂ ਕਟਾਖਿਆ ਬੋਲਦੇ ਹਾਂ ਤੇ ਇੱਥੇ ਐੜੇ ਨੂੰ ਕੰਨਾ ਲੱਗ ਜਾਂਦਾ ਹੈ। ਕਿਰਪਾ ਕਟਾਖ ਅਵਲੋਕਨ ਕੀਨੋ, ਇਹ ਜਦੋਂ ਹੁਕਮਨਾਮਾ ਸਾਹਿਬ ਆਉਂਦਾ ਧਨਾਸਰੀ ਰਾਗ ਵਿੱਚ। ਅੱਗੇ ਸੰਗਤ ਜੀ, ਇਹ ਗੁਰਬਾਣੀ ਵਿੱਚ ਆਪਾਂ ਸੁਖਮਨੀ ਸਾਹਿਬ ਦੇ ਆਮ ਹੀ ਸੰਗਤਾਂ ਇਸ ਸ਼ਬਦ ਨੂੰ ਪੜ੍ਹਦੀਆਂ, ਸੱਸੇ ਔਂਕੜ ਧੱਦੇ ਕੰਨਾ, ਖੱਖੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਤੇ ਇੱਥੇ ਰਾਰਾ ਹੈ। ਆਪਾਂ ਸਮਝ ਲੈਂਦੇ ਸੰਗਤ ਜੀ ਕਿ ਇਹ ਹਾਹਾ ਲੱਗਾ ਹੈ, ਹਾਹਾ ਨਹੀਂ ਲੱਗਾ, ਇਹ ਅੱਧਾ ਜਈਆ ਲੱਗਾ ਹੋਇਆ ਹੈ। ਇਸ ਦਾ ਜਿਹੜਾ ਉਚਾਰਨ ਹੈ, ਸੱਸੇ ਔਂਕੜ ਧੱਦੇ ਕੰਨਾ ਖੱਖੇ ਸਿਹਾਰੀ ਐੜਾ ਰਾਰਾ, ਸੁਧਾ ਖਿਅਰ ਖੇ ਅਰ, ਸੁਧਾਖਿਅਰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਪਾਂ ਪੜ੍ਹ ਜਾਂਦੇ ਹਾਂ ਸੁਧਾਖਰ, ਸੁਧਾਖਰ ਨਹੀਂ ਪੜ੍ਹਨਾ। ਸੁਧਾਖਰ ਤਾਂ ਬਣੇਗਾ ਜੇ ਇੱਥੇ ਜਈਆ ਨਾ ਲੱਗਾ ਹੋਵੇਗਾ, ਪੈਰ ਵਿੱਚ ਜਈਆ ਨਾ ਲੱਗਾ ਹੋਵੇਗਾ, ਫਿਰ ਇਹ ਪਾਠ ਬਣਦਾ ਸੁਧਾਖਰ। ਇੱਥੇ ਪੈਰ ਵਿੱਚ ਜਈਆ ਲੱਗਾ ਗੁਰਬਾਣੀ ਵਿੱਚ। ਆਪਾਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਜਦੋਂ, ਸੁਖਮਨੀ ਸਾਹਿਬ ਦੇ ਵਿੱਚ ਪਹਿਲੀ ਅਸ਼ਟਪਦੀ ਦੇ ਵਿੱਚ ਪਹਿਲੇ ਸ਼ਲੋਕ ਦੇ ਵਿੱਚ ਹੀ ਇਹ ਸ਼ਬਦ ਆਉਂਦਾ ਹੈ, ਸੁਧਾਖਿਅਰ, ਸੁਧਾਖਿਅਰ, ਖਿਅਰ, ਖੱਖੇ ਸਿਹਾਰੀ ਐੜਾ ਰਾਰਾ, ਸੁਧਾਖਿਅਰ। ਇਹ ਆਪਾਂ ਸਮਝ ਲੈਂਦੇ ਕਿ ਹਾਹਾ ਲੱਗਾ। ਅਸੀਂ ਸੰਗਤ ਜੀ ਜਈਆਂ ਦੀ ਤੇ ਹਾਹਿਆਂ ਦੀ ਵੀਡੀਓ ਸਪੈਸ਼ਲ ਬਣਾ ਕੇ ਪਾਈ ਹੋਈ ਹੈ YouTube ਤੇ, ਆਪ ਸਰਵਣ ਕਰ ਸਕਦੇ ਹੋ। ਸੁਧਾਖਿਅਰ, ਸੁਧਾਖਿਅਰ ਉਚਾਰਨ ਕਰਨਾ। ਅੱਗੇ ਆਉਂਦਾ ਐੜੇ ਕੰਨਾ, ਖੱਖੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਤੇ ਇੱਥੇ ਰਾਰਾ ਮੁਕਤਾ ਹੈ। ਆਖਰ ਆਪਾਂ ਪੜ੍ਹਦੇ ਆਖਰ, ਆਖਰ ਉਚਾਰਨ ਨਹੀਂ ਕਰਨਾ, ਇੱਥੇ ਲੱਗਾ ਅੱਧਾ ਜਈਆ, ਇਸ ਦਾ ਉਚਾਰਨ ਬਣ ਜਾਣਾ ਐੜੇ ਕੰਨਾ, ਐੜੇ ਕੰਨਾ ਦੇ ਇੱਥੇ ਲੱਗਾ ਹੀ ਹੋਇਆ, ਖੱਖੇ ਸਿਹਾਰੀ ਪੈ ਕੇ ਐੜਾ ਤੇ ਰਾਰਾ, ਆਖਿਅਰ, ਖਿਅਰ, ਖੱਖੇ ਸਿਹਾਰੀ ਐੜਾ ਰਾਰਾ, ਖਿਅਰ, ਆਖਿਰ। ਜਲਦੀ ਦੇ ਨਾਲ ਪੜ੍ਹ ਦੇਣਾ। ਜੇ ਆਪਾਂ ਆਖੇਅਰ ਪੜ੍ਹਦੇ ਆ ਫਿਰ ਖੱਖੇ ਨੂੰ ਲਾਂ ਲੱਗ ਜਾਂਦੀ। ਆਖਿਰ, ਆਖਿਰ ਉਚਾਰਨ ਕਰਨਾ। ਜਿੱਥੇ ਵੀ ਇਹ ਆਪਾਂ ਗੁਰਬਾਣੀ ਵਿੱਚ ਸੁਖਮਨੀ ਸਾਹਿਬ ਦੇ ਵਿੱਚ ਹੀ ਆਉਂਦਾ ਹੈ। ਪਹਿਲੀ ਪੰਕਤੀ ਇਹ ਆਉਂਦੀ, ਦੂਜੀ ਪੰਕਤੀ ਵਿੱਚ ਇਹ ਆਉਂਦਾ ਹੈ। ਆਖਿਰ, ਆਖਿਰ ਉਚਾਰਨ ਕਰਨਾ, ਸੁਧਾਖਿਰ, ਆਖਿਰ, ਕਟਾਖਿ, ਕਟਾਖਿ ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ, ਜਈਏ ਦੇ ਵਿੱਚੋਂ ਤਿੰਨ ਅੱਖਰ ਕਿਵੇਂ ਬਣਦੇ ਨੇ, ਕਿਵੇਂ ਉਚਾਰਨ ਹੁੰਦਾ ਹੈ, ਇਸ ਦੀ ਸਪੈਸ਼ਲ ਵੀਡੀਓ ਅਸੀਂ ਪਾ ਕੇ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।